ਬਿਆਸ ਦਰਿਆ ਨੇ ਜਿਹੜੇ ਇਲਾਕੇ ਦੇ ਵਿੱਚ ਇਸ ਵੇਲੇ ਮਾਰ ਕੀਤੀ ਆ, ਉਹ ਜਿਹੜੇ ਅ, ਘਰਾਂ ਦੇ ਵਿੱਚੋਂ ਜਿੱਦਾਂ ਆਪਣੇ ਮਾਲ ਡੰਗਰ ਲੈ ਕੇ ਲੋਕ ਇਦਾਂ ਸੜਕਾਂ ਦੇ ਉੱਤੇ ਆਪਣੇ ਪਰਿਵਾਰ ਲੈ ਕੇ ਤੇ ਆ ਗਏ ਆ। ਇੱਧਰ ਭੈਣ ਆ, ਉਹ ਇੱਥੇ ਘਰ ਦੇ ਵਿੱਚ ਆ ਤੇ ਇਹਨਾਂ ਨੇ ਇੱਥੇ ਵਿਚਾਰਿਆਂ ਨੇ ਆਪਣਾ ਅ, ਮੰਜਾ ਰੱਖਿਆ ਆ, ਉੱਤੇ ਤਰਪਾਲ ਲੈ ਆਂਦੀ ਆ। ਇਹ ਭੈਣੇ, ਇਹ ਜਿਹੜੀ ਤਰਪਾਲ ਆ, ਤੁਹਾਨੂੰ ਕੋਈ ਸੰਸਥਾ ਵਾਲੇ ਦੇ ਕੇ ਗਏ ਜਾਂ ਸਰਕਾਰ ਵੱਲੋਂ ਆਈ ਆ?
ਨਹੀਂ, ਅਸੀਂ ਆਪ ਮੁੱਲ ਲਿਆਂਦੀ।
ਮਤਲਬ ਦੇਖ ਲਓ ਜੀ, ਇਹਨਾਂ ਦੇ ਉੱਤੇ ਇੱਕ ਬਿਪਤਾ ਪਈ ਆ ਤੇ ਇੱਕ ਜਿਹੜੇ ਕੋਲ ਚਾਰ ਛਿੱਲੜ ਆ, ਉਹ ਵੀ ਖਰਚ ਕੇ ਤੇ ਇਹ ਤਰਪਾਲਾਂ ਵਗੈਰਾ ਵੀ ਆਪ ਹੀ। ਹੋਰ ਤੁਹਾਨੂੰ ਕੀ ਕੀ ਚੀਜ਼ ਦੀ ਇੱਥੇ ਜਿੱਦਾਂ ਜ਼ਰੂਰਤ ਹੈ ਇਸ ਵੇਲੇ, ਜੇ ਕਿਸੇ ਨੇ ਮਦਦ ਕਰਨੀ ਹੋਵੇ?
ਜ਼ਰੂਰਤ ਜਿੱਦਾਂ ਕਿ ਹੁਣ ਮੱਛਰਦਾਨੀਆਂ ਚਾਹੀਦੀਆਂ, ਜਿੱਦਾਂ ਮੱਛਰ ਲੜਦਾ ਵਾ ਕਿ ਬਿਮਾਰ ਹੀ ਹੋਣਾ ਵਾ ਆਪਾਂ।
ਹਾਂਜੀ।
ਤੇ ਤਰਪਾਲ ਇਹ ਵੀ ਜਿਹੜੀ ਆਪਾਂ ਮੁੱਲ ਲਿਆਂਦੀ, ਇਹ ਵੀ ਫਟ ਗਈ ਆ, ਫਟ ਗਈ ਆ ਰਾਤ ਦੀ।
ਤੇ ਤੇ ਤੁਹਾਡੇ ਜਿੱਦਾਂ ਅਹ, ਜਿੱਦਾਂ ਬੱਚੇ ਕਿੱਥੇ ਆ ਇਸ ਵੇਲੇ?
ਬੱਚੇ ਸਾਡੇ ਅਸੀਂ ਵਾਂਢੇ ਘੱਲੇ ਆ।
ਤੇ ਉਹਨਾਂ ਦੀ ਪੜ੍ਹਾਈ?
ਪੜ੍ਹਾਈ ਉਹਨਾਂ ਦੀ ਖਰਾਬ ਹੋਣੀ, ਪੰਦਰਾਂ ਦਿਨ ਹੋ ਗਏ ਸਕੂਲ ਨਹੀਂ ਗਏ ਉਹ।
ਪੰਦਰਾਂ ਦਿਨ ਹੋ ਗਏ ਉੱਥੇ ਹੀ ਆ?
ਹਾਂਜੀ, ਪਹਿਲਾਂ ਵੀ ਕਈ ਪਾਣੀ ਦੀ ਵਾਈ ਆਉਂਦੀ ਤੇ ਅਸੀਂ ਪਹਿਲਾਂ ਉਹਨਾਂ ਨੂੰ ਘੱਲ ਦਿੱਤਾ ਸੀ ਤੇ ਪੰਦਰਾਂ ਦਿਨ ਹੋ ਗਏ ਆ ਮਤਲਬ ਘਰੋਂ ਗਏ।
ਤੇ ਇਹਨਾਂ ਦਾ ਜਿੱਦਾਂ ਪਸ਼ੂਆਂ ਦਾ ਕਿੱਦਾਂ ਖਾਣ ਪੀਣ ਦਾ ਪ੍ਰਬੰਧ ਹੈ ਜੀ?
ਖਾਣ ਪੀਣ ਦਾ ਇਦਾਂ ਹੀ, ਹੁਣ ਅੱਜ ਤੂੜੀ ਦਿੱਤੀ ਆ ਸੇਵਾ ਵਾਲਿਆਂ ਨੇ। ਹਾਂਜੀ, ਸਰਕਾਰ ਵੱਲੋਂ ਨਹੀਂ ਕੋਈ ਮਦਦ।
ਠੀਕ ਹੈ ਜੀ। ਅੱਛਾ ਜੀ, ਸਰਕਾਰ ਵੱਲੋਂ ਹਜੇ ਕੋਈ ਨਹੀਂ ਮਦਦ ਆਈ?
ਹਾਂਜੀ ਹਾਂਜੀ।
ਤੇ ਹੋਰ ਜਿੱਦਾਂ ਮਤਲਬ ਤੁਹਾਡੇ ਆਉਂਦੇ ਕੋਈ ਜਿੱਦਾਂ ਮਦਦ ਕਰਨ, ਕੋਈ ਕੋਈ ਵੀ ਨਹੀਂ ਆਉਂਦਾ?
ਨਹੀਂ, ਸਰਕਾਰ ਵੱਲੋਂ ਨੀ, ਜਿੱਦਾਂ ਗੁਰਦੁਆਰਿਓਂ ਰੋਟੀ ਲੈ ਆਉਂਦੇ ਆ ਬਾਈ ਮਾਨ ਸਾਹਿਬ ਵਾਲੇ, ਫੁੱਲ ਪੁਗਤੇ ਵਾਲੇ, ਬਸ ਇਹੋ।
ਉਹ ਰਲ ਮਿਲ ਕੇ ਇੱਥੇ ਵੀ- ਇੱਥੇ ਤੁਸੀਂ ਆਪਣਾ ਤੇ ਉਧਰ ਤੁਹਾਡਾ ਘਰ ਬਾਹਰ ਕਿੱਦਾਂ ਡੁੱਬ ਗਿਆ ਪਾਣੀ 'ਚ?
ਹਾਂਜੀ। ਹਾਂਜੀ। ਹਾਂਜੀ, ਡੁੱਬ ਗਿਆ ਵਾ।
ਤੇ ਫਸਲਬਾੜੀ?
ਤੂੜੀਆਂ ਵੀ, ਫਸਲਬਾੜੀ ਵੀ ਖਰਾਬ ਹੋ ਗਈ।
ਤੇ ਜਿੱਦਾਂ ਤੂੜੀ ਪੱਠੇ ਸਾਰਾ ਕੁਝ?
ਸਾਰਾ ਕੁਝ ਖਰਾਬ ਹੋ ਗਿਆ।
ਵਾਹਿਗੁਰੂ ਮਹਾਰਾਜ ਕਿਰਪਾ ਕਰਨੀ। ਤੇ ਇੱਥੇ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਟਾਈਮ ਲੱਗੂਗਾ ਪਾਣੀ ਜਾਣ ਨੂੰ?
ਕਿਉਂਕਿ ਅੱਗੇ ਇੱਧਰ ਬੰਨ ਵੱਜ ਗਿਆ ਨਾ, ਉਹਦੀ ਪਾਣੀ ਨਿਕਲ ਜਾਂਦਾ ਈ। ਹੁਣ ਤੇ ਪਤਾ ਨਹੀਂ ਕਦੋਂ ਸੁੱਕੂਗਾ ਤੇ ਕਦੋਂ ਘਰ ਜਾਵਾਂਗੇ।
ਰੱਬ ਆਸਰਾ ਹੀ ਹੈ ਜੀ।
ਹਾਂਜੀ। ਹੁਣ ਬੱਚਿਆਂ ਦੀ ਪੜ੍ਹਾਈ ਵੀ।
ਹਾਂਜੀ, ਇਹ ਵੀਰੇ ਤੁਹਾਡਾ ਘਰ ਹੈ ਜੀ?
ਹਾਂਜੀ।
ਮਤਲਬ ਤੁਸੀਂ ਇੱਥੇ ਕੀਤਾ ਹੈ ਨਾ ਡੇਰਾ? ਹਾਂਜੀ, ਆ ਦੇਖ ਲਓ ਜੀ, ਵੀਰ ਨੇ ਇੱਥੇ ਇਹ ਪਰਿਵਾਰ ਆ। ਤੇ ਭਾਜੀ, ਹੋਰ ਕੀ ਕੀ ਤੁਹਾਨੂੰ ਜਿੱਦਾਂ ਸਹਾਇਤਾ ਦੀ ਲੋੜ ਹੈ ਇਸ ਵੇਲੇ, ਜਿੱਦਾਂ ਕੋਈ ਵੀਡੀਓ ਦੇਖ ਕੇ ਵੀਰ ਆਉਣ ਬਿਆਸ ਦੇ ਇੱਥੇ ਰੜੇ ਦੇ ਲਾਗੇ, ਇਹ ਕਿਹੜਾ ਪਿੰਡ ਹੈ ਜੀ?
ਸ਼ਾਇਦ ਇਹ ਫੱਤਾ ਕੁੱਲਾ, ਇਹਦੇ ਗੰਦੂਵਾਲ, ਰੜਾ ਰੜਾ ਮੰਦ।
ਅੱਛਾ, ਤੇ ਤੁਹਾਨੂੰ ਹੋਰ ਕਿਹੜੀ ਚੀਜ਼ ਦੀ ਜਿੱਦਾਂ?
ਸਾਨੂੰ ਬਸ ਪੱਠਿਆਂ ਦੀ ਜ਼ਰੂਰਤ ਵਾ, ਹੋਰ ਨਹੀਂ ਸਾਨੂੰ ਕੋਈ। ਰਾ- ਰਾਸ਼ਨ ਸਾਡੇ ਖਾਣ ਵਾਸਤੇ ਬਹੁਤ ਆਉਂਦਾ, ਬਹੁਤ ਸੇਵਾ ਲੱਗ ਬੰਨੇ ਹੋਣ ਡਈ ਆ। ਬਸ ਡੰਗਰਾਂ ਦਾ ਹੀ ਆ ਇਹੋ ਸਾਨੂੰ, ਉਹਨਾਂ ਨੂੰ ਪੱਠਾ ਹਰਿਆ ਆ ਜੇ, ਤੂੜੀ ਆ ਜੇ ਜਾਂ ਕੋਈ ਹੋਰ ਵਾਂਡਾ ਜੇ, ਬਸ ਇਹੀ ਕੁਝ।
ਆ ਆ ਦੇਖ ਲਓ ਜੀ, ਇਹ ਮੈਂ ਜਿਹੜੀ ਗੱਲ ਕਹਿਣ ਲੱਗਾ, ਵੀਰ ਦੀ ਗੱਲ ਸੁਣ ਕੇ ਮੇਰੇ ਦਿਮਾਗ 'ਚ ਆਈ ਗੱਲ ਵੀ ਦੇਖੋ, ਇਦਾਂ ਦੀ ਮੁਸੀਬਤ ਦੇ ਵਿੱਚ ਵੀ ਇਹਨਾਂ ਦੇ ਮਨ ਦੇਖੋ ਕਿੰਨੇ ਸਾਫ਼ ਆ ਤੇ ਇਹਨਾਂ ਦੀ ਮਦਦ ਕਰਨੀ ਬਣਦੀ ਕਿ ਨਹੀਂ ਬਣਦੀ?
ਤੇ।
ਨਹੀਂ ਤਾਂ ਬੰਦਾ ਜੋ ਮਰਜ਼ੀ ਕਹੀ ਜਾਵੇ ਜੀ ਸਾਨੂੰ ਆਹ ਚਾਹੀਦਾ, ਉਹ ਚਾਹੀਦਾ, ਆਹ ਚਾਹੀਦਾ, ਪਰ ਇਹਨਾਂ ਦੇ ਮਨ ਦੇਖੋ, ਇਹਨਾਂ ਦੇ ਦਿਲ ਦੇਖੋ ਸਾਫ਼। ਭਾਵੇਂ ਵਿਪਤਾ ਆ ਗਈ ਆ, ਪਰ ਫੇਰ ਵੀ ਇਹ ਇਹਨਾਂ ਨੇ ਆਪਣਾ ਜਿਹੜਾ ਅੰਦਰ ਆ ਜਿਹੜਾ ਆਪਣਾ ਉਹਨਾਂ ਮ- ਅਹ ਮਨ ਦੇ ਵਿੱਚ ਇਹਨਾਂ ਦੇ ਮਾੜਾ ਵੀ ਲਾਲਚ ਹੈ ਨਹੀਂਗਾ। ਇਦਾਂ ਮਤਲਬ ਇਸ ਵੇਲੇ ਮੁਸੀਬਤ ਜਿਹੜੀ ਝੱਲ ਰਿਹਾ ਇਹ ਪਰਿਵਾਰ, ਤੇ ਜ਼ਰੂਰ ਇਹਨਾਂ ਦੀ ਕੋਈ ਨਾ ਕੋਈ ਮਦਦ ਇੱਥੇ ਆਣ ਕੇ ਕੀਤੀ ਜਾਵੇ। ਆਪਾਂ ਸਾਰੇ ਪੰਜਾਬੀ ਤਕਰੀਬਨ ਦਸਵੰਧ ਤਾਂ ਕੱਢਦੇ ਹੀ ਆ, ਇਹਨਾਂ ਪਰਿਵਾਰਾਂ ਦੀ ਬਾਂਹ ਜ਼ਰੂਰ ਫੜੀ ਜਾਵੇ।
ਹੁਣ ਸਾਡੇ ਕੋਲ ਪੈਸਾ ਕੋਈ ਨਹੀਂ ਕੋਲ ਹੈਗਾ ਤੇ ਦੋਜੀ ਕੋਲ ਪੈਸੇ ਫੜ ਕੇ ਤੇ ਫਿਰ ਤਰਪਾਲ ਲਿਆਂਦੀ।
ਹਾਂ- ਹਾਂਜੀ ਹਾਂਜੀ ਭੈਣ, ਕੀ ਕਿਹਾ?
ਮਤਲਬ ਸਾਡੇ ਕੋਲ ਪੈਸਾ ਕੋਲ ਕੋਈ ਨਹੀਂ ਹੈਗਾ ਤੇ ਜਿੱਥੇ ਦੁੱਧ ਪਾਉਂਦੇ ਉੱਥੋਂ ਪੈਸੇ ਫੜ ਕੇ ਤਰਪਾਲ ਲਿਆਂਦੀ।
ਅੱਛਾ ਜੀ, ਉੱਤੋਂ ਤ- ਪੈਸੇ ਫੜ ਕੇ ਤਰਪਾਲ ਲੈ ਕੇ ਆਂਦੇ।
ਹਾਂਜੀ।
ਤਰਪਾਲ ਵੀ ਨਹੀਂ ਹੈਗੀ।
ਕੱਲ ਮੀਂਹ ਮੀਂਹ ਚ ਕੱਟੀ ਰਾਤ।
ਹਾਂਜੀ।
ਰਾਤੀ ਬਹੁਤ ਜ਼ਿਆਦਾ ਮੀਂਹ ਪਿਆ, ਹਨੇਰੀ ਝੱਖੜ ਆਇਆ, ਡੰਗਰਾਂ ਦਾ ਵੀ ਬਹੁਤ ਮੰਦਾ ਹਾਲ ਸੀ ਤੇ ਆਪਣੇ ਵੀ ਲੀੜੇ ਪਿੱਛੋਂ ਉੱਥੋਂ ਭਿੱਜੇ ਆਏ ਆ। ਜਦੋਂ ਭਿੱਜੇ ਲੀੜੇ ਆਏ ਆ ਤੇ ਰਾਤ ਵੀ ਸਾਨੂੰ ਭਿੱਜ ਕੇ ਕੱਢਣੀ ਪਈ ਆ। ਤੇ ਕਿਸੇ ਗੱਲ ਦੀ ਇੰਨੀ ਮੁਸੀਬਤ ਆਈ ਆ ਤੇ ਪੱਠੇ ਵੀ ਨਹੀਂ ਹੈਗੇ ਡੰਗਰਾਂ ਨੂੰ। ਹੁਣ ਉਹ ਚਾਰਾ ਆਇਆ, ਤੂੜੀ ਤਾੜੀ ਮਿਲੀ ਆ ਤੇ ਹੁਣ ਪਾਏ ਆ। ਤੇ ਜਿਹੜੇ ਲਵੇਰੀਆਂ ਮੱਝਾਂ ਸੀ, ਉਹ ਵੀ ਰਾਤੀ ਨਹੀਂ ਚੋਈਆਂ ਗਈਆਂ ਸਾਡੇ ਕੋਲ।
ਵਾਹਿਗੁਰੂ।
ਹੁਣ ਥੋੜਾ ਥੋੜਾ ਕਿਲੋ ਕਿਲੋ ਦੁੱਧ ਦਿੱਤਾ। ਜੇ ਏਦਾਂ ਪੱਠਾ ਨਾ ਸਾਨੂੰ ਮਿਲਦਾ ਤੇ ਇਹ ਵੀ ਜਾਂਦੀਆਂ ਰਹਿਣਾ ਸੀ। ਪੱਠਾ ਜਿਹੜਾ ਦੋਜੀ ਦੋਨੋਂ ਪਤਾ ਦੁੱਧ ਛੱਡਦਾ ਵਾ, ਉਹ ਵੀ ਸਾਡਾ ਮੁੱਕ ਜਾਣਾ ਸੀਗਾ।
ਇਸ ਵੇਲੇ ਹਾਲਾਤ ਅਹ ਸੱਚੀ ਅਹ ਮੈਂ ਨਾ ਅੰਦਰੋਂ ਭਰ ਗਿਆ ਇਹ ਗੱਲਾਂ ਸੁਣ ਕੇ, ਇਹ ਅੱਖੀਂ ਦੇਖ ਕੇ।
ਬਹੁਤ ਮੁਸੀਬਤ 'ਚ ਆ।
ਅਹ ਤੁਸੀਂ ਘਰ ਬੈਠੇ ਵੀ ਤੁਹਾਡੇ ਦੇਖ ਕੇ ਅਹ ਦਿਲ ਵਿੱਚ ਜਿਹੜੀ ਹਮਦਰਦੀ ਆਉਂਦੀ ਹੋਊਗੀ, ਤੇ ਅਸੀਂ ਇਹ ਚੀਜ਼ਾਂ ਅੱਖੀਂ ਦੇਖ ਰਹੇ ਹਾਂ ਤੇ ਸੋਚੋ ਇਹ ਜਿਹੜੇ ਹੰਢਾ ਰਹੇ ਆ ਉਹਨਾਂ ਦੇ ਹਾਲਾਤ ਕੀ ਹੋਣਗੇ। ਤੁਹਾਨੂੰ ਸਾਨੂੰ ਇਦਾਂ ਦਾ ਮਹਿਸੂਸ ਹੋ ਰਿਹਾ ਇਹਨਾਂ ਦਾ ਦੁੱਖ ਸੁਣ ਕੇ, ਤੇ ਇਹਨਾਂ ਦੇ ਹਾਲਾਤ ਇਸ ਵੇਲੇ ਕੀ ਹੋਣਗੇ। ਮਾਲਕ ਭਲਾ ਕਰੇ ਇਹਨਾਂ ਦਾ।